ਝਾੜ ਕਰੇਲਾ ਆਪਾਂ ਨੂੰ ਉਗਾਉਣ ਵਾਸਤੇ ਜਿਹੜਾ ਜਿਹੜਾ ਸਮਾਨ ਚਾਹੀਦਾ, ਆਰਗੈਨਿਕ ਤਰੀਕੇ ਨਾਲ ਆਪਾਂ ਉਗਾਉਣਾ ਹੈ। ਸਮਾਨ ਆਪਣੇ ਕੋਲ ਆ ਪਿਆ ਹੈ, ਸਵਾਹ, ਰੂੜੀ, ਮਿੱਟੀ ਹੋ ਗਈ, ਇੱਧਰ ਕਲੀ ਆ ਤੇ ਆ ਕਰੇਲੇ ਦੇ ਬੀਜ ਆ। ਇਹ ਬੀਜ ਜਿਹੜਾ ਆਪਾਂ ਇਸ ਕੰਪਨੀ ਦਾ ਲਿਆ ਹੈ, ਇਹ ਹੁੰਦਾ ਝਾੜ ਕਰੇਲਾ। ਇਹ ਡੇਟ ਐਕਸਪਾਇਰੀ ਜ਼ਰੂਰ ਚੈੱਕ ਕਰ ਲੈਣੀ ਹੈ, ਇਹਦੇ ਪਿਛਲੇ ਪਾਸੇ ਲਿਖੀ ਹੁੰਦੀ ਆ। ਇੱਕੀ ਦਸ ਪੱਚੀ ਤੱਕ ਇਹ ਹੈਗਾ ਆਪਣਾ, ਇਹਨੂੰ ਲਾ ਸਕਦੇ ਆ। ਇਹ ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰਕੇ, ਆਹ ਤਿੰਨ ਚੀਜ਼ਾਂ ਜਿਵੇਂ ਸਵਾਹ, ਮਿੱਟੀ ਤੇ ਆਹ ਆਪਣੀ ਰੂੜੀ ਹੋ ਗਈ, ਇਹ ਮਿਕਸ ਕਰਾਂਗੇ ਆਪਾਂ। ਇਸ ਤੋਂ ਬਾਅਦ ਇਹ ਗਮਲੇ ਦੇ ਵਿੱਚ ਕਿਵੇਂ ਪਾਉਣੀ ਆ ਤੇ ਕਲੀ ਆਪਾਂ ਕਿਵੇਂ ਯੂਜ਼ ਕਰਨੀ, ਉਹ ਵੀ ਦੱਸਦੇ ਆ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਬਣਾਈ ਸੀ, ਜਿਹੜੇ ਫਲਦਾਰ ਪੌਦੇ ਆਪਣੇ ਹੈਗੇ ਆ, ਉਹਨਾਂ ਨੂੰ ਆਪਾਂ ਕਿਹੜੀ ਖੁਰਾਕ ਦੇਣੀ ਆ ਤੇ ਉਹਨਾਂ ਨੂੰ ਫਲ ਜ਼ਿਆਦਾ ਆਵੇ। ਜਿਵੇਂ ਤੁਹਾਨੂੰ ਦੱਸਿਆ ਸੀ ਪੱਤਿਆਂ ਤੋਂ ਜ਼ਿਆਦਾ ਫਲ ਆਊਗਾ। ਤੁਸੀਂ ਦੇਖ ਸਕਦੇ ਮੇਰੇ ਪਿੱਛੇ ਆਪਣਾ ਅਨਾਰ ਦਾ ਬੂਟਾ ਹੈ। ਇਹ ਦੇਖਦੇ ਆ ਕਿੰਨਾ, ਦੇਖੋ ਕਿੰਨੇ ਫੁੱਲ ਲੱਗੇ ਤੇ ਅਨਾਰ ਵੀ ਇਹਦੇ ਬਣੇ ਆਉਂਦੇ ਆ। ਆਹ ਦੇਖੋ, ਪੱਤਿਆਂ ਤੋਂ ਜ਼ਿਆਦਾ ਇਹਨੂੰ ਫੁੱਲ ਲੱਗੇ ਹੋਏ ਆ। ਜਿੱਧਰ ਮਰਜ਼ੀ ਦੇਖ ਲਓ, ਸਾਰੇ ਪਾਸੇ ਫੁੱਲ ਹੀ ਫੁੱਲ ਆ। ਇਹਨੂੰ ਆਪਾਂ ਕਿਹੜੀ ਖੁਰਾਕ ਪਾਈ ਆ, ਇਹ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਇੱਧਰ ਵੀ ਦੇਖੋ, ਆਹ ਦੇਖੋ, ਆਹ ਅਨਾਰ ਵੀ ਬਣੇ ਆਉਂਦੇ ਆ, ਛੋਟੇ ਛੋਟੇ ਬਣੇ ਆਉਂਦੇ ਆ ਹੁਣ। ਇਹ ਜਿਹੜੀ ਪਿਛਲੀ ਵੀਡੀਓ ਤੁਸੀਂ ਆਪਣੀ ਚੈੱਕ ਕਰ ਸਕਦੇ ਹੋ। ਆਹ ਵੇਖ, ਥੱਲੇ ਥੱਲੇ ਤੱਕ ਲੱਗੇ ਪਏ ਆ ਇਹ ਟਾਹਣੀਆਂ ਚੁੱਕ ਕੇ, ਇੰਨਾ ਫਲ ਆਇਆ ਇਹਨੂੰ। ਜਿਹੜੇ ਫਲਦਾਰ ਪੌਦੇ ਆਪਣੇ ਲੱਗੇ ਆ ਕੋਈ ਵੀ ਘਰੇ, ਉਹਨੂੰ ਕਿਹੜੀ ਆਪਾਂ ਖੁਰਾਕ ਦੇਣੀ ਆ, ਇਹ ਤੁਸੀਂ ਆਪਣੀ ਪਿਛਲੀ ਵੀਡੀਓ ਚੈੱਕ ਕਰ ਲਿਆ ਜੇ। ਚੀਜ਼ਾਂ ਆਪਾਂ ਮਿਕਸ ਕਰਨ ਲੱਗੇ ਆ। ਇਹ ਰੂੜੀ ਆਪਣੀ, ਇਹ ਜਿਹੜੀ ਮਿੱਟੀ ਆਪਾਂ ਲਿਆਂਦੀ ਸੀ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਸਾਰਾ ਇਹ 'ਚ ਆਪਾਂ। ਇਸ ਤਰ੍ਹਾਂ ਕਰ ਲਿਆ ਜੀ ਮਿਕਸ, ਔਰ ਇਹਦੇ ਵਿੱਚ ਹੀ ਸਵਾਹ ਪਾ ਲੈਣੀ ਆਪਾਂ, ਇਹ ਵੀ ਵਿੱਚ ਮਿਕਸ ਕਰ ਲੈਣੀ ਆ। ਇਹ ਜਿਹੜੀ ਆਪਣੀ ਕਲੀ ਆ, ਇਹਦਾ ਕੀ ਕੰਮ ਆ? ਇਹ ਆਪਣਾ ਗਮਲਾ ਲੈ ਲੈਣਾ ਹੈ। ਉਹ ਕਲੀ ਆ ਜਿਹੜੀ ਆਪਣੀ, ਇਹ ਗਮਲੇ ਦੇ ਐਂ ਸਾਈਡਾਂ ਤੇ ਲਾ ਲੈਣੀ ਆ, ਕਿਉਂਕਿ ਜਿਹੜੀ ਸਲਾਬ ਹੁੰਦੀ ਆ ਇੱਥੋਂ ਸਾਈਡਾਂ ਤੋਂ ਸ਼ੁਰੂ ਹੁੰਦੀ ਆ। ਐਂ ਥੱਲੇ ਵੀ ਲਾ ਦੇਣੀ ਆ ਚੰਗੀ ਤਰ੍ਹਾਂ। ਉਸ ਤੋਂ ਬਾਅਦ ਕੀ ਆ, ਜਿਹੜਾ ਸੁਰਾਖ ਹੁੰਦਾ ਆਪਣਾ ਗਮਲੇ ਦੇ ਵਿੱਚ ਇੱਥੇ ਥੱਲੇ, ਇਹਦੇ ਉੱਤੇ ਆਪਾਂ ਕੋਈ ਵੀ ਇਸ ਤਰ੍ਹਾਂ ਦੀ ਡਿੱਕਰੀ ਲੈ ਲੈਣੀ ਹੈ, ਇੱਥੇ ਰੱਖ ਦੇਣੀ ਆ ਤੇ ਉਸ ਤੋਂ ਬਾਅਦ ਪਾ ਦੇਣੀ ਆ ਮਿੱਟੀ ਇਹਦੇ ਵਿੱਚ ਆਪਾਂ।
ਮਿੱਟੀ ਨਾਲ ਅੱਧਾ ਕਰ ਲੈਣਾ। ਆਪਾਂ ਮਿੱਟੀ ਨਾਲ ਅੱਧਾ ਕਰ ਲਿਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਸ ਤਰ੍ਹਾਂ ਦਾ ਕੋਈ ਲੈ ਲਿਆ ਇਹ ਛਾਪਾ, ਜਿਹਨੂੰ ਟਾਹਣੀਆਂ ਬਹੁਤ ਜ਼ਿਆਦਾ ਹੋਣ। ਜੇ ਨਾ ਮਿਲੇ ਤਾਂ ਇੱਕ ਟੰਬਾ ਵੀ ਸਿੱਧਾ ਆਪਾਂ ਇਹਦੇ ਵਿੱਚ ਲਾ ਸਕਦੇ ਹਾਂ, ਉੱਤੇ ਕ੍ਰੋਸ ਬਣਾ ਦਿਆ ਜੀ। ਇਹਨੂੰ ਆਪਾਂ ਇਸ ਤਰ੍ਹਾਂ ਵਿੱਚ ਰੱਖ ਦੇਣਾ ਤਾਂ ਜੋ ਕਰੇਲੇ ਦੀਆਂ ਵੱਲਾਂ ਜਦੋਂ ਵਧਣਗੀਆਂ ਤਾਂ ਆਪਾਂ ਇੱਥੋਂ ਰੱਸੀ ਦੀ ਸਹਾਇਤਾ ਨਾਲ ਇਹਦੇ ਉੱਤੇ ਚੜ੍ਹਾ ਦਿਆਂਗੇ। ਇਹ ਮਿੱਟੀ ਆਪਾਂ ਪਾਤੀ ਆ ਗਮਲੇ ਦੇ ਵਿੱਚ, ਤਕਰੀਬਨ ਤਕਰੀਬਨ ਥੋੜ੍ਹਾ ਜਿਹਾ ਰਹਿ ਗਿਆ ਹੁਣ, ਉਹ ਮਿੱਟੀ ਬਾਅਦ ਚ ਪਾਵਾਂਗੇ। ਇੱਥੇ ਆਪਾਂ ਇੱਕ ਹੋਰ ਕੰਮ ਵੀ ਕਰ ਸਕਦੇ ਹਾਂ। ਗਮਲੇ ਨੂੰ ਪੂਰਾ ਨਹੀਂ ਭਰਨਾ ਗਾ। ਉਸ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜੀ ਆਪਣੀ ਰਸੋਈ ਦੀ ਆ ਵੇਸਟੇਜ ਹੁੰਦੀ ਹੈ, ਰਹਿੰਦ ਖੂੰਹਦ, ਜਿਵੇਂ ਛਿਲਕੇ ਵਗੈਰਾ ਹੋ ਗਏ, ਪਿਆਜ਼, ਲਸਣ, ਆਲੂ, ਆ ਕੇਲੇ ਵਗੈਰਾ, ਖੀਰੇ, ਇਹਨੂੰ ਆਪਾਂ ਇਹਦੇ ਵਿੱਚ ਰੱਖ ਲੈਣਾ। ਇਹ ਵੀ ਆਪਣਾ ਇੱਕ ਹਿਸਾਬ 'ਤੇ ਰੇਹ ਦਾ ਕੰਮ ਕਰੂਗੀ ਬਹੁਤ ਵਧੀਆ ਔਰਗੈਨਿਕ ਤਰੀਕੇ ਨਾਲ। ਸਾਰੇ ਫੁਲਕ ਵਿੱਚ ਸਿੱਟ ਦੇਣੇ ਆਪਣੇ ਰਸੋਈ ਦੀ ਰਹਿੰਦ ਖੂੰਹਦ ਜਿੰਨੀ ਵੀ ਹੈਗੀ ਆਪਣੀ ਵੇਸਟੇਜ ਆ, ਇਹਦੇ ਉੱਪਰ ਪਾ ਦੇਣੀ। ਫਿਰ ਆਪਾਂ ਮਿੱਟੀ ਮਿੱਟੀ ਨਾਲ ਇਹਨੂੰ ਕਰ ਦੇਣਾ ਕਵਰ, ਜਿਹੜੀ ਮਿੱਟੀ ਆਪਾਂ ਮਿਕਸ ਕੀਤੀ ਹੋਈ ਆ। ਲਓ ਜੀ, ਮਿੱਟੀ ਨਾਲ ਆਪਾਂ ਭਰ ਲਿਆ। ਹੁਣ ਲਾਵਾਂਗੇ ਇਹਦੇ 'ਚ ਬੀਜ ਜਿਹੜੇ ਆਪਾਂ ਪਾਣੀ ਦੇ ਵਿੱਚ ਭਿਉਂਤੇ ਸੀਗੇ। ਇਹ ਆਪਾਂ ਤਕਰੀਬਨ ਦਸ ਤੋਂ ਬਾਰਾਂ ਘੰਟੇ ਭਿਉਂ ਕੇ ਰੱਖਣੇ ਆ ਪਹਿਲਾਂ ਜਿਹੜਾ ਕਰੇਲੇ ਦਾ ਬੀਜ ਹੈਗਾ। ਉਸ ਤੋਂ ਬਾਅਦ ਇਹ 'ਚ ਪਾਣੀ ਇਹਨੂੰ ਕੱਢ ਦਿੰਨੇ ਆਪਾਂ। ਐਵੇਂ ਇੱਕ ਗਮਲੇ ਦੇ ਵਿੱਚ ਤੁਸੀਂ ਤਿੰਨ ਜਾਂ ਚਾਰ, ਵੱਧ ਤੋਂ ਵੱਧ ਚਾਰ ਬੀਜ ਲਾਉਣੇ ਆ, ਇਸ ਤੋਂ ਜ਼ਿਆਦਾ ਨਹੀਂ ਲਾਉਣੇਗੇ ਆਪਾਂ, ਫਿਰ ਨਹੀਂ ਤਾਂ ਵੇਲਾਂ ਚੜਾਉਣੀਆਂ ਆਪਾਂ ਨੂੰ ਔਖਾ ਹੋ ਜਾਣਗੀਆਂ। ਰੱਖਦੇ ਇਵੇਂ ਰੱਖਦੇ ਨੇ ਵਿੱਚ ਇਹਦੇ ਬਸ ਚਾਰ ਜਾਂ ਪੰਜ ਵੀ, ਜ਼ਿਆਦਾ ਤੋਂ ਜ਼ਿਆਦਾ ਚਾਰ ਹੀ ਰੱਖਿਆ ਜੀ। ਉਸ ਤੋਂ ਬਾਅਦ ਇਹਦੇ 'ਤੇ ਪਾ ਦੇਣੀ ਆਪਾਂ ਮਿੱਟੀ, ਬੀਜਾਂ ਨੂੰ ਲੁਕੋ ਦੇਣਾ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ, ਤਾਂ ਜੋ ਬੀਜ ਚੰਗੀ ਤਰ੍ਹਾਂ ਲੁਕ ਜਾਣ, ਨੰਗੇ ਨਾ ਰਹਿਣ। ਇਸ ਤੋਂ ਉੱਪਰ ਥੋੜ੍ਹੀ ਜਿਹੀ ਕਲੀ ਇਹਦੇ ਪਾ ਦੇਣੀ ਤਾਂ ਜੋ ਸੁੰਡੀ ਵਗੈਰਾ, ਸਿਉਂਕ ਵਗੈਰਾ ਨਾ ਲੱਗੇ। ਇਸ ਤਰ੍ਹਾਂ ਪਾ ਦੇਣੀ ਆ। ਇਸ ਤੋਂ ਬਾਅਦ ਆਪਾਂ ਦੇ ਦੇਣਾ ਇਹਨੂੰ ਪਾਣੀ।
ਪਾਣੀ ਨਾਲ ਪਹਿਲੇ ਪਹਿਲੀ ਵਾਰੀ ਫੁੱਲ ਭਰ ਦਿਓ ਇਹਨੂੰ, ਥੋੜ੍ਹਾ ਜਿਹਾ ਨੀਵਾਂ ਰੱਖਣਾ। ਤੇ ਜਿਹੜੀ ਡਿੱਕਰੀ ਆਪਾਂ ਥੱਲੇ ਰੱਖੀ ਸੀ, ਉਹ ਇਸੇ ਵਾਸਤੇ ਰੱਖੀ ਸੀਗੀ ਤਾਂ ਜੋ ਜਿਹੜਾ ਪਾਣੀ ਆਪਣਾ ਇਹਦੇ 'ਚ ਜ਼ਿਆਦਾ ਹੁੰਦਾ ਤੇ ਉਹ ਡਿੱਕਰੀ ਦੇ ਜਿੱਥੇ ਸੁਰਾਖ ਸੀਗਾ ਗਮਲੇ ਦਾ, ਥੱਲੇ ਨਿਕਲ ਜੇ ਪਾਣੀ ਸਾਰਾ। ਉੱਪਰ ਤੱਕ ਭਰ ਦਿਓ ਬਸ, ਤਾਂ ਜੋ ਮਿੱਟੀ 'ਚ ਨਮੀ ਹੈ ਜਿਹੜੀ ਥੱਲੇ ਤੱਕ ਗਮਲੇ 'ਚ ਬਣ ਜੂਗੀ, ਬੀਜ ਨੂੰ ਉੱਗਣ ਤੇ ਆਸਾਨੀ ਹੋਊਗੀ। ਇਹ ਸੀ ਅੱਜ ਦੀ ਆਪਣੀ ਵੀਡੀਓ ਝਾੜ ਕਰੇਲੇ ਬਾਰੇ, ਝਾੜ ਕਰੇਲਾ ਕਿਵੇਂ ਲਾਈਦਾ ਆਪਾਂ ਗਮਲੇ ਦੇ ਵਿੱਚ ਘਰੇ ਆਰਗੈਨਿਕ ਤਰੀਕੇ ਨਾਲ। ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਆ ਜੀ, ਕਮੈਂਟ ਕਰਿਆ ਜੀ, ਸ਼ੇਅਰ ਕਰ ਦਿਆ ਜੀ ਵੀਡੀਓ ਨੂੰ ਵੱਧ ਤੋਂ ਵੱਧ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।